ਹਰ ਸਾਲ ਦੇ ਗਣਤੰਤਰ ਦਿਵਸ ਯਾਨੀ ਰਿਪਬਲਿਕ ਡੇਅ ਤੇ ਮੁਲਕ ਦੀ ਰਾਜਧਾਨੀ ਦਿੱਲੀ 'ਚ ਇੱਕ ਸ਼ਾਨਦਾਰ ਪਰੇਡ ਹੁੰਦੀ ਹੈ... ਇਸ ਮੌਕੇ ਤੇ ਸਲਾਮੀ ਤਾਂ ਮੁਲਕ ਦੇ ਰਾਸ਼ਟਰਪਤੀ ਹੀ ਲੈਂਦੇ ਨੇ, ਪਰ ਆਮ ਤੌਰ ਤੇ ਕੋਈ ਨਾ ਕੋਈ ਵਿਦੇਸ਼ੀ ਮਹਿਮਾਨ ਵੀ ਹਾਜ਼ਰ ਹੁੰਦੇ ਨੇ... ਦੋ ਹਜ਼ਾਰ ਪੰਦਰਾਂ 'ਚ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਉੱਥੇ ਹਾਜ਼ਰ ਸਨ ਅਤੇ ਇਸ ਸਾਲ ਫਰਾਂਸ ਦੇ ਰਾਸ਼ਟਰਪਤੀ ਫਰਾਂਸਿਸਵਾਂ ਓਲਾਂਦ ਮੌਜੂਦ ਸਨ... ਇਸ ਸਾਲ ਦੀ ਪਰੇਡ ਵਿੱਚ ਇਹ ਦੇਖਿਆ ਗਿਆ ਕਿ ਫੌਜੀ ਟੁਕੜੀਆਂ ਵਿੱਚ ਸਿੱਖ ਰੈਜੀਮੈਂਟ ਅਤੇ ਸਿੱਖ ਲਾਈਟ ਇਨਫੈਂਟਰੀ ਦੀ ਰੈਜੀਮੈਂਟ ਦੀ ਟੁਕੜੀ ਹਾਜ਼ਰ ਨਹੀਂ ਸਨ... ਕੁਝ ਸਿਆਸੀ ਹਲਕਿਆਂ 'ਚ ਇਸ ਦੀ ਆਲੋਚਨਾ ਵੀ ਕੀਤੀ ਗਈ... ਮੈਨੂੰ ਯਾਦ ਹੈ, ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਨੇ ਵੀ ਇਸ ਅਣਗਹਿਲੀ ਦੀ ਨਿਖੇਧੀ ਕੀਤੀ ਸੀ... ਇਹ ਕਿਉਂ ਹੋਇਆ... ਮੈਂ ਇਸ ਮਸਲੇ ਤੇ ਕੁਝ ਛਾਣਬੀਣ ਕੀਤੀ ਹੈ... ਮੇਰੀ ਜਾਣਕਾਰੀ ਮੁਤਾਬਕ ਦੋ ਹਜ਼ਾਰ ਪੰਦਰਾਂ ਦੀ ਪਰੇਡ ਤੋਂ ਬਾਅਦ ਸਰਕਾਰ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਕਿ ਇਸ ਸਾਲ ਦੀ ਪਰੇਡ ਯਾਨੀ ਦੋ ਹਜ਼ਾਰ ਸੋਲਾਂ ਦੀ ਪਰੇਡ 'ਚ ਕੁਝ ਚੇਂਜਸ ਕਰਨੀਆਂ ਚਾਹੀਦੀਆਂ। ਇਹ ਕੁਝ ਪਰੇਡ ਜਿਹੜੀ ਹੈ ਛੋਟੀ ਹੋਣੀ ਚਾਹੀਦੀ ਹੈ... ਇਸ ਵਜ੍ਹਾ ਕਰਕੇ ਪੰਦਰਾਂ ਫੌਜੀ ਟੁਕੜੀਆਂ ਵਿੱਚੋਂ ਇਸ ਸਾਲ ਸਿਰਫ ਅੱਠ ਟੁਕੜੀਆਂ ਸ਼ਾਮਲ ਕਰਨ ਦਾ ਫੈਸਲਾ ਲਿਆ ਗਿਆ... ਇਹ ਅੱਠ ਟੁਕੜੀਆਂ ਕਿਹੜੀਆਂ ਹੋਣਗੀਆਂ, ਇਹ ਫੈਸਲਾ ਆਰਮੀ ਹੈੱਡਕੁਆਟਰ ਅਤੇ ਆਰਮੀ ਦੀ ਏਜੀ ਬ੍ਰਾਂਚ ਨੇ ਲਿਆ... ਜ਼ਾਹਿਰ ਹੈ ਕਿ ਉਹਨਾਂ ਸਿੱਖ ਰੈਜੀਮੈਂਟ ਅਤੇ ਸਿੱਖ ਐਲਆਈ ਨੂੰ ਪਰੇਡ ਵਿੱਚ ਸ਼ਾਮਲ ਨਾ ਕਰਨ ਦਾ ਫੈਸਲਾ ਲਿਆ... ਮੇਰੇ ਮੁਤਾਬਕ ਇਹ ਆਰਮੀ ਹੈੱਡਕੁਆਟਰ ਅਤੇ ਏਜੀ ਬ੍ਰਾਂਚ ਵੱਲੋਂ ਉਕਾਈ ਹੋਈ ਹੈ... ਘੱਟੋ ਘੱਟ ਦੋਵਾਂ ਵਿੱਚੋਂ ਇੱਕ ਨੂੰ, ਜਾਂ ਸਿੱਖ ਰੈਜੀਮੈਂਟ ਨੂੰ ਜਾਂ ਸਿੱਖ ਐਲਆਈ ਦੀ ਟੁਕੜੀ ਨੂੰ ਸ਼ਾਮਲ ਕਰਨਾ ਚਾਹੀਦਾ ਸੀ... ਇਸ ਨਾਲ ਫੌਜ ਦੀਆਂ ਰੈਜੀਮੈਂਟਸ ਨੂੰ ਬਿਹਤਰ ਪ੍ਰਤੀਨਿਧਤਾ ਮਿਲਣੀ ਸੀ... ਸਿੱਖ ਜਵਾਨਾਂ ਦਾ ਪਰੇਡ 'ਚ ਹੋਣਾ ਇਸ ਲਈ ਵੀ ਜ਼ਰੂਰੀ ਸੀ ਕਿਉਂਕਿ ਫਰਾਂਸ ਵਿੱਚ ਪਗੜੀ ਨਾਲ ਵਿਤਕਰਾ ਹੋ ਰਿਹਾ ਹੈ... ਜੇ ਫਰਾਂਸ ਦੇ ਰਾਸ਼ਟਰਪਤੀ ਦੇਖਦੇ ਕਿ ਪਗੜੀ ਦੀ ਭਾਰਤ ਵਿੱਚ ਕਿੰਨੀ ਮਹੱਤਤਾ ਹੈ, ਤਾਂ ਵਾਪਸ ਜਾ ਕੇ ਉਹ ਇਸ ਮਸਲੇ ਉੱਪਰ ਆਪਣੇ ਮੁਲਕ ਦੇ ਵਿਚਾਰ ਬਦਲ ਵੀ ਸਕਦੇ ਸਨ... ਜੋ ਫੌਜ ਵਿੱਚੋਂ ਜਾਂ ਫੌਜ ਵੱਲੋਂ ਰਿਪਬਲਿਕ ਡੇ ਤੇ ਹੋਇਆ, ਉਸ ਲਈ ਫੌਜ ਦੇ ਮੁਖੀ ਅਤੇ ਮੁਲਕ ਦੇ ਰੱਖਿਆ ਮੰਤਰੀ ਨੂੰ ਸਫਾਈ ਦੇਣ ਦੀ ਲੋੜ ਹੈ... ਅੱਗੇ ਤੋਂ ਇਹ ਵੀ ਨਿਸ਼ਚਿਤ ਕਰਨਾ ਬਣਦਾ ਹੈ ਕਿ ਮੁਲਕ ਦੇ ਕਿਸੇ ਹਿੱਸੇ ਨਾਲ ਵੀ ਪਰੇਡ ਵਿੱਚ ਵਿਤਕਰਾ ਨਾ ਹੋਵੇ।